ਹੋ ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਵੀ ਸੇਵਾ ਚੱਲ ਰਹੀ ਹੈ। ਤੁਸੀਂ ਵੇਖ ਸਕਦੇ ਹੋ, ਨਿੱਕੇ ਸਕੂਲੀ ਬੱਚੇ ਵੀ ਸੇਵਾ ਕਰ ਰਹੇ ਨੇ ਤੇ ਬਜ਼ੁਰਗ ਵੀ ਸੇਵਾ ਕਰ ਰਹੇ ਨੇ ਤੇ ਬੰਦੇ ਬੰਦੇ ਵੀ ਸੇਵਾ ਕਰ ਰਹੇ ਨੇ। ਸਾਰੇ ਜਾਣੇ ਇਸ ਪਿੰਡ ਦੇ ਸੇਵਾ ਕਰ ਰਹੇ ਨੇ। ਆਓ ਅਸੀਂ ਸਕੂਲੀ ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੱਚੇ, ਇੱਧਰ ਆਓ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ ਚ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ ਚ ਹੀ।
ਅੱਛਾ, ਛੇਵੀਂ 'ਚ। ਸਵੇਰ ਰੋਟੀ ਖਾਧੀ ਸਵੇਰ ਦੀ?
ਨਹੀਂ।
ਰੋਟੀ ਨਹੀਂ ਮਿਲੀ?
ਨਹੀਂ।
ਤੁਸੀਂ ਥੱਕਦੇ ਨਹੀਂ?
ਨਹੀਂ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਪ੍ਰਾਇਮਰੀ ਸਕੂਲ ਮੱਲਵਾਲ ਕਦੀਮ।
ਰੱਬ ਦੀ ਪੂਰੀ ਮਿਹਰ ਹੈ?
ਹਾਂਜੀ ਹਾਂਜੀ।
ਚਲੋ ਜਾਓ, ਸੇਵਾ ਕਰੋ। ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕੀਤੀ। ਬੱਚੇ ਵੇਖੋ ਕਿੰਨੇ ਹਿੰਮਤ ਵਾਲੇ ਨੇ, ਥੱਕਦੇ ਨਹੀਂ। ਤੁਸੀਂ ਉਹਨਾਂ ਜੋਸ਼ ਮਾੜਾ ਵੇਖੋ, ਕਿਵੇਂ ਕਿੰਨੀ ਤੇਜ਼ੀ ਨਾਲ ਸੇਵਾ ਕਰ ਰਹੇ ਨੇ। ਆਓ, ਜੋ ਥੋੜ੍ਹੇ ਦੇਰ ਪਹਿਲਾਂ ਬੰਦੇ ਸੇਵਾ ਕਰ ਰਹੇ ਸੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੱਬੀ, ਕਿਹੜੇ ਪਿੰਡ ਸੇਵਾ ਜਾਣੀ?
ਇਹ ਬਾਬਾ ਜੀ ਹਬੀਬ ਕੇ ਜਾਣੀ ਹੈ ਜੀ, ਬਾਰਡਰ ਤੇ।
ਕੀ ਸਥਿਤੀ ਉੱਥੋਂ ਦੀ?
ਸਥਿਤੀ ਤਾਂ ਫਿਲਹਾਲ ਤਾਂ ਹੁਣ ਥੋੜੀ ਜਿਹੀ ਕੰਟਰੋਲ 'ਚ ਆ, ਜ਼ਿਆਦਾ ਨਹੀਂ ਕਹਿ ਸਕਦੇ, ਬਾਕੀ ਨਾਜ਼ੁਕ ਹੀ ਆ।
ਅੱਛਾ ਜੀ, ਇਹ ਗੱਟੂ ਉੱਥੇ ਜਾਣੇ ਜੀ?
ਇਹ ਸਾਰੇ ਉੱਥੇ ਜਾਣੇ ਆ, ਹਬੀਬ ਕੇ ਜਾਣੇ ਗੱਟੂ।
ਮੈਂ ਵੇਖਿਆ ਤੁਸੀਂ ਲਗਾਤਾਰ ਸੇਵਾ ਕਰ ਰਹੇ, ਤੁਸੀਂ ਥੱਕਦੇ ਨਹੀਂ ਸੀ?
ਥੱਕਦੇ ਆ, ਸਾਹ ਲੈ ਲਈ ਤਾਂ ਫਿਰ ਲੱਗ ਜਾਈਦਾ।
ਅੱਛਾ ਜੀ, ਠੀਕ। ਆਪਾਂ ਹੁਣ ਸਾਰਿਆਂ ਨਾਲ ਗੱਲਬਾਤ ਕੀਤੀ, ਨਿੱਕੇ ਸਕੂਲੀ ਬੱਚੇ, ਬੁੱਢੇ ਬਾਪੂ, ਬੀਬੀਆਂ, ਸਾਰੇ ਜਾਣੇ ਸੇਵਾ ਕਰ ਰਹੇ ਨੇ ਲਗਾਤਾਰ, ਵਿੱਚ ਆਰਾਮ ਲੈ ਕੇ ਵੀ। ਤੜਕੇ 6 ਵਜੇ ਦੇ ਲੱਗੇ ਨੇ। ਆਓ ਅਸੀਂ ਬੀਬੀਆਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਆਓ ਬੀਬੀਆਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ, ਤੁਸੀਂ ਇੰਨੇ ਬੁੱਢੇ ਹੋ, ਤੁਸੀਂ ਥੱਕਦੇ ਨਹੀਂ?
ਨਹੀਂ ਜੀ, ਥੱਕਣਾ।
ਸਵੇਰ ਦੇ ਸੇਵਾ ਕਰ ਰਹੇ ਹੋ?
ਹਾਂਜੀ।
ਵਾਹਿਗੁਰੂ ਦੀ ਪੂਰੀ ਮਿਹਰ। ਠੀਕ ਹੈ ਜੀ। ਅਸੀਂ ਹੁਣ ਸਾਰਿਆਂ ਨਾਲ ਗੱਲਬਾਤ ਕੀਤੀ ਹੈ। ਸਾਰੇ ਜਾਣੇ ਮਿਹਨਤ ਕਰ ਰਹੇ ਨੇ। ਹੁਣ ਉਹਨਾਂ ਨੇ ਵੀ ਆਰਾਮ ਕਰਕੇ ਹੁਣ ਦੁਬਾਰਾ ਤੋਂ ਸੇਵਾ ਸ਼ੁਰੂ ਕਰ ਰਹੇ ਨੇ। ਬੁੱਢੇ ਬਾਪੂ, ਬੀਬੀਆਂ, ਸਾਰੇ ਜਾਣੇ ਸੇਵਾ ਕਰ ਰਹੇ ਨੇ। ਵੱਧ ਤੋਂ ਚੜ੍ਹ ਕੇ ਸੇਵਾ ਪਹੁੰਚਾਓ, ਗੱਟੇ ਭਜਾਓ, ਤਾਂ ਕਿ ਹਬੀਬ ਕੇ ਵੱਲ ਬੰਨ੍ਹ ਨਾ ਟੁੱਟੇ। ਜੇ ਬੰਨ੍ਹ ਟੁੱਟਦਾ ਹੈ ਤਾਂ ਸਿੱਧਾ ਪਾਣੀ ਫਿਰੋਜ਼ਪੁਰ ਸ਼ਹਿਰ ਵਿੱਚ ਜਾਏਗਾ।